ਸਰਕਾਰ ਮੂੰਹ ਪਰਨੇ ਜਾਂ ਸਰਕਾਰ ਮੂਧੇ ਮੂੰਹ, ਇਸ ਤੇ ਵੀ ਗੱਲ ਕਰਦੇ ਹਾਂ। GST ਦਾ ਲੋਕਾਂ ਤੇ ਕੀ ਪ੍ਰਭਾਵ ਪਿਆ, ਇਸ ਤੇ ਵੀ ਗੱਲ ਕਰਦੇ ਹਾਂ। ਉਧਰ ਸੁਪਰੀਮ ਕੋਰਟ ਦਾ ਹੁਕਮ ਪਰਾਲੀ ਸਾੜਨ ਦੇ ਵਿੱਚ ਵੀ, ਉਸ ਤੇ ਵੀ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਗੁਰਲਾਬ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਗੱਲ ਕਰਦੇ ਹਾਂ, ਸਰਕਾਰ ਨੇ U turn ਲਿਆ ਜਾਂ ਸਰਕਾਰ ਦਾ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, U turn ਲੈਣ ਦੇ ਰਿਕਾਰਡ ਬਣਾ ਰਹੀ ਹੈ, ਇਹ ਵੇਖਣਾ ਹੋਵੇਗਾ। ਸਰਕਾਰ ਮੂਧੇ ਮੂੰਹ ਹੈ ਜਾਂ ਸਰਕਾਰ ਮੂੰਹ ਪਰਨੇ ਹੈ, ਕਿਹੜੇ ਮਾਮਲੇ ਦੇ ਵਿੱਚ, ਆਓ ਗੱਲ ਕਰਦੇ ਹਾਂ। ਪਿਛਲੇ ਦਿਨਾਂ ਤੋਂ ਜਦੋਂ ਕੇਂਦਰ ਵੱਲੋਂ ਪੰਜਾਬ ਨੂੰ ਇਹ ਪੱਤਰ ਲਿਖਿਆ ਗਿਆ ਸੀ ਕਿ ਤੁਹਾਡੇ ਸਟੇਟ ਵਿੱਚ 11 ਲੱਖ ਰਾਸ਼ਨ ਕਾਰਡ ਤੇ ਫ੍ਰੀ ਅਨਾਜ ਲੈਣ ਵਾਲੇ ਵਿਅਕਤੀ ਹਨ, ਉਹਨਾਂ 11 ਲੱਖ ਕਾਰਡਾਂ ਨੂੰ ਕੱਟਿਆ ਜਾਵੇ, ਤਾਂ ਉਸ ਸਮੇਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਇਹ ਕਿਹਾ ਸੀਗਾ ਕਿ ਮੈਂ ਇੱਕ ਵੀ ਕਾਰਡ ਨਹੀਂ ਕੱਟਣ ਦਿਆਂਗਾ ਅਤੇ ਮੰਤਰੀਆਂ ਨੇ ਵੀ ਬਹੁਤ ਰੌਲਾ ਰੱਪਾ ਪਾਇਆ ਸੀ ਕਿ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਨੂੰ ਜਾਣਬੁੱਝ ਕੇ ਤੰਗ ਕਰ ਰਹੀ ਹੈ। ਪਰ ਅੱਜ ਉਸ ਗੱਲ ਤੋਂ ਸਰਕਾਰ ਨੇ U turn ਲੈ ਲਿਆ ਹੈ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਹਿਲਾਂ ਕਿਹਾ ਸੀਗਾ ਕਿ ਸਾਡੇ ਕੋਲ ਧਾਨਾਂ ਦਾ ਸੀਜ਼ਨ ਹੋਣ ਕਾਰਨ 31 ਅਕਤੂਬਰ ਤੱਕ ਕੋਈ ਮੁਲਾਜ਼ਮ ਵਿਹਲੇ ਨਹੀਂ ਹੈ, ਪਰ ਅੱਜ ਉਹਨਾਂ ਵੱਲੋਂ ਇੱਕ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਗਈ, ਸਕੱਤਰ ਖੇਤੀਬਾੜੀ, ਸਕੱਤਰ ਖੁਰਾਕ ਤੇ ਸਪਲਾਈ ਵਿਭਾਗ, ਸਕੱਤਰ ਕਰ ਵਿਭਾਗ, ਜੋ ਹੁਣ ਆਪਣੀ ਰਿਪੋਰਟ ਸਰਕਾਰ ਨੂੰ ਸੌਂਪੇਗਾ, ਜਿਸ ਵਿੱਚ ਚਾਰ ਪਹੀਆ ਵਾਹਨ ਵਾਲੇ, GST, income tax ਦੇਣ ਵਾਲੇ ਜਾਂ ਕਿਸੇ ਕੰਪਨੀਆਂ ਦੇ ਵਿੱਚ ਬੋਰਡ ਆਫ ਡਾਇਰੈਕਟਰ ਲੱਗੇ ਹੋਣ ਵਾਲੇ ਜਾਂ 2.5 ਕਿੱਲਿਆਂ ਤੋਂ ਉੱਪਰ ਵਾਲੇ, ਸਾਰਿਆਂ ਦੇ ਰਾਸ਼ਨ ਕਾਰਡ ਕੱਟੇ ਜਾਣਗੇ। ਸੋ ਇਹ ਗੱਲ ਤੈਅ ਹੈ ਵੀ 11 ਲੱਖ ਰਾਸ਼ਨ ਕਾਰਡ ਹੁਣ ਸਰਕਾਰ ਨੂੰ ਕੱਟਣੇ ਹੀ ਪੈਣਗੇ। ਸਰਕਾਰ ਨੇ ਇਸ ਤੇ U turn ਲਿਆ। ਜੋ ਪਹਿਲਾਂ ਬਿਆਨ ਦਿੱਤੇ ਸੀ, ਉਸ ਤੋਂ ਸਰਕਾਰ ਮੁੱਕਰੀ ਹੈ। ਅਗਲੀ ਗੱਲ ਕਰਦੇ ਹਾਂ, GST ਅੱਜ 22 ਸਤੰਬਰ ਤੋਂ ਸਾਰੇ ਦੇਸ਼ ਭਰ ਵਿੱਚ ਲਾਗੂ ਹੋ ਗਈ ਹੈ। GST ਦੀਆਂ ਦਰਾਂ ਘਟਾ ਕੇ 5 ਤੋਂ 18 ਕਰ ਦਿੱਤੀਆਂ ਗਈਆਂ ਹਨ, ਜਿਸ ਨਾਲ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਜਿਵੇਂ ਜੇ ਕੋਈ ਚੀਜ਼ 1 ਲੱਖ ਰੁਪਏ ਦੀ ਸੀ, ਉਸ ਤੇ ਟੈਕਸ 28% ਸੀ, ਤੇ ਹੁਣ 18 ਰਹਿ ਗਿਆ। 10% ਘਟਣ ਨਾਲ ਉਹ ਚੀਜ਼ 90,000 ਦੀ ਹੋ ਗਈ ਹੋਵੇਗੀ। ਤੇ ਭਾਵ ਜੇ ਕੋਈ ਚੀਜ਼ 10 ਲੱਖ ਰੁਪਏ ਦੀ ਸੀ ਤਾਂ ਉਹ ਚੀਜ਼ 9 ਲੱਖ ਰੁਪਏ ਦੀ ਰਹਿ ਗਈ ਹੈ। ਇਸ ਤੋਂ ਪਹਿਲਾਂ ਹੀ ਕਈ ਕੰਪਨੀਆਂ GST ਘਟਾਉਣ ਦਾ ਐਲਾਨ ਕਰ ਚੁੱਕੀਆਂ ਹਨ, ਜਿਸ ਨਾਲ ਲੋਕਾਂ ਨੂੰ ਕਾਫੀ ਰਾਹਤ ਹੋਈ ਹੈ। ਉਧਰ ਗੱਲ ਕਰਦੇ ਹਾਂ ਮਾਨਯੋਗ ਸੁਪਰੀਮ ਕੋਰਟ ਦੇ ਉਸ ਫੈਸਲੇ ਦੀ ਜੋ ਉਹਨਾਂ ਨੇ 3-4 ਦਿਨ ਪਹਿਲਾਂ ਕਿਹਾ ਸੀਗਾ ਕਿ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਜੇਲ੍ਹ ਵਿੱਚ ਸੁੱਟਿਆ ਜਾਵੇ। ਕੀ ਸੁਪਰੀਮ ਕੋਰਟ ਦਾ ਫੈਸਲਾ ਇਹ ਸਹੀ ਹੈ ਜਾਂ ਕੀ ਇਕੱਲੇ ਕਿਸਾਨਾਂ ਦੀ ਪਰਾਲੀ ਸਾੜਨ ਨਾਲ ਹੀ ਪੋਲਿਊਸ਼ਨ ਫੈਲਦਾ ਹੈ, ਹਵਾ ਦੀ ਗੁਣਵੱਤਾ ਘਟਦੀ ਹੈ? ਕੋਈ ਹੋਰ ਇੰਡਸਟਰੀਆਂ ਜਾਂ ਦੀਵਾਲੀ ਨੂੰ ਚੱਲਣ ਵਾਲੇ ਪਟਾਕਿਆਂ ਦੇ ਨਾਲ ਨਹੀਂ ਗੁਣਵੱਤਾ ਖਰਾਬ ਹੁੰਦੀ? ਸੋ ਇਸ ਬਾਰੇ ਸੋਚਣ ਵਾਲੀ ਗੱਲ ਹੈ। ਦਿਓ ਆਪਣੀ ਰਾਏ ਤਾਂ ਜੋ ਆਪਾਂ ਰਾਏ ਇਕੱਠੀ ਕਰਕੇ ਅੱਗੇ ਤੋਰ ਸਕੀਏ। ਧੰਨਵਾਦ।